ਤੇ ਅੱਜ ਦੂਜੀ ਪ੍ਰੈਸ ਮੀਟਿੰਗ ਆਮ ਆਦਮੀ ਪਾਰਟੀ ਦੇ ਦਫਤਰ ਚ ਤਰਨਤਾਰਨ ਚ ਅਸੀਂ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਤੇ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਇਸ ਇਲੈਕਸ਼ਨ ਦੇ ਇੰਚਾਰਜ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਸਾਡੇ ਨਾਲ ਰਹਿਣਗੇ ਤੇ ਸਾਡੇ ਸਟੇਟ ਦੇ ਜਨਰਲ ਸਟੇਟ ਦੇ ਸਕੱਟਰੀ ਗੁਰਦੇਵ ਲਖਣਾ ਜੀ ਜਿਹੜੇ ਕਿ ਚੇਅਰਮੈਨ ਨੇ ਵੇਅਰ ਹਾਊਸ ਦੇ ਇਹ ਵੀ ਨਾਲ ਰਹਿਣਗੇ ਸਾਡੇ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਗੁਰਵਿੰਦਰ ਜੀ ਏ ਵੀ ਸਾਡੇ ਨਾਲ ਰਹਿਣਗੇ ਸਾਡੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਰਜਿੰਦਰ ਉਸਮਾ ਜੀ ਏ ਵੀ ਸਾਡੇ ਨਾਲ ਰਹਿਣਗੇ ਤੇ ਸਾਡੇ ਨਾਲ सुरेंद्र ਸਿੰਘ ਜੀ ਜਿਹੜੇ ਕਿ ਸਾਡੇ মিডিਆ ਇਨਚਾਰਜ ਨੇ ਤੇ ਸਾਡੇ ਨਾਲ ਰਫਤਾਰ ਸਿੰਘ ਜੀ ਠੇਕੜਾ ਸਾਹਿਬ ਏ ਵੀ ਸਾਡੇ ਨਾਲ ਰਹਿਣਗੇ ਜਿਹੜੇ ਕਿ মিডিਆ ਇਨਚਾਰਜ ਅੱਜ ਵੀ ਐਕਸਪ੍ਰੈਸ ਮਿਲਣੀ ਜਿਹੜੀ ਮੇਨ ਗੱਲ ਅਸੀਂ ਕੱਲ ਤੋਂ ਵੀ ਸ਼ੁਰੂਆਤ ਕੀਤੀ ਸੀ ਉਸ ਦਾ ਇਹ ਹੈਗਾ ਕਿ ਆਮ ਆਦਮੀ ਪਾਰਟੀ ਜਿਹੜੀ ਵੀ ਗੱਲ ਕਰਦੀ ਉਹ ਡਵੈਲਪਮੈਂਟ ਦੀ ਗੱਲ ਕਰਦੀ ਔਰ ਪਿਛਲੇ ਸਮੇਂ ਵਿੱਚ ਪਿਛਲੇ 3 ਸਾਲਾਂ ਜਦ ਵੀ ਸਰਕਾਰ ਇੱਥੇ ਬਣੀ ਹੈ ਪੰਜਾਬ ਦੇ ਅੰਦਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਡਿਫਰੈਂਟ ਡਿਫਰੈਂਟ ਪ੍ਰੋਜੈਕਟਸ ਚ ਤਰਨਤਾਰਨ ਦੇ ਅੰਦਰ ਜਿਹੜੇ ਕਹਿ ਸਕਦੇ ਆਂ ਵੀ 145 ਕਰੋੜ ਦੇ ਲਗਭਗ ਜਿਹੜੀ ਗ੍ਰਾਂਟ ਨੇ ਉਹ ਤਰਨਤਾਰਨ ਨੂੰ ਦੇ ਚੁੱਕੇ ਨੇ ਜਿਸ ਚ ਮਿਊਨਿਸਪਲ ਡਵੈਲਪਮੈਂਟ ਫੰਡ ਦੀ ਅਗਰ ਗੱਲ ਕਰੀਏ ਜਿਹਦੇ ਅੰਦਰ 36 ਕਰੋੜ ਰੁਪਇਆ ਤਰਨਤਾਰਨ ਨੂੰ ਮਿਲਿਆ ਉਸ ਤੋਂ ਬਾਅਦ ਪੰਜਾਬ ਮੰਡੀ ਬੋਰਡ ਵੱਲੋਂ ਜਿਹੜੀ ਕਿ ਸੜਕਾਂ ਦੀ ਆਪਾਂ ਗੱਲ ਕਰਦੇ ਆਂ ਉਸ ਚ ਸਾਨੂੰ 55 ਕਰੋੜ ਦੇ ਲਾਗੇ ਮਿਲਿਆ ਉਸ ਤੋਂ ਬਾਅਦ ਰੂਰਲ ਡਵੈਲਪਮੈਂਟ ਚ ਸਾਨੂੰ 24 ਕਰੋੜ ਮਿਲਿਆ ਰੰਗਲਾ ਪੰਜਾਬ ਚ 5 ਕਰੋੜ ਮਿਲਿਆ ਤੇ 15 ਜਿਹੜਾ ਫਾਈਨਾਂਸ ਕਮਿਸ਼ਨ ਦੇ ਸੀਗੇ ਉਸ ਚ 24 ਕਰੋੜ ਤੇ ਲਗਭਗ 145 ਕਰੋੜ ਰੁਪਇਆ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਉਂਕਿ ਅਸੀਂ ਹਰੇਕ ਇਲੈਕਸ਼ਨ ਸਿਰਫ ਡਵੈਲਪਮੈਂਟ ਦੇ ਉੱਤੇ ਲੜਦੇ ਆਂ ਔਰ ਇਹ ਤੇ ਇਕੱਲੇ ਤਰਨ ਤਰਨ ਦੀ ਗੱਲ ਦੱਸੀ ਹੈ ਸਾਡੇ ਮੰਤਰੀ ਸਾਹਿਬ ਜਿਹੜੇ ਕਿ ਪੂਰੇ ਪੰਜਾਬ ਦੇ ਅੰਦਰ ਡਵੈਲਪਮੈਂਟ ਆਮ ਆਦਮੀ ਪਾਰਟੀ ਵੱਲੋਂ ਹੋਈ ਹੈ ਉਹਦੀ ਜਾਣਕਾਰੀ ਵੀ ਦੇਣਗੇ ਔਰ ਅਸੀਂ ਕਦੀ ਵੀ ਇਲੈਕਸ਼ਨ ਜਿੱਥੇ ਵੀ ਲੜਿਆ ਬੇਸ਼ੱਕ ਲੁਧਿਆਣੇ ਲੜਿਆ ਪਿਛੇ ਪੰਜਾਬ ਦੇ 2022 ਦੇ ਇਲੈਕਸ਼ਨ ਲੜੇ ਅਸੀਂ ਗੱਲ ਹਰਦਮ ਕੰਮਾਂ ਦੀ ਕਰਦੇ ਆਂ ਅਸੀਂ ਕਿਸੇ ਵੀ ਪਰਸਨਲ ਬੰਦੇ ਦੀ ਕੋਈ ਵੀ ਐਫਯੂ ਨਹੀਂ ਕਰਦੇ ਹਰ ਇੱਕ ਦਾ ਆਪਣਾ ਆਪਣਾ ਕੋਈ ਆਬਜੈਕਟਿਵ ਹੁੰਦਾ ਕੋਈ ਕਹਿੰਦਾ ਮੈਂ ਇਲੈਕਸ਼ਨਾਂ ਚ ਇਸ ਲਈ ਆ ਰਿਹਾ ਕਿ ਕਿਸੇ ਨੂੰ ਬਚਾਣ ਲਈ ਆ ਰਿਹਾ ਕੋਈ ਕਹਿੰਦਾ ਕਿ ਮੇਰਾ ਇਸ ਘਰ ਨਾਲ ਉਹ ਰਿਸ਼ਤਾ ਹੈ ਇਸ ਕਰਕੇ ਆ ਰਹੇ ਪਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਡਵੈਲਪਮੈਂਟ ਲਈ ਆਂਦੀ ਹੈ ਤੇ ਮੈਂ ਹੁਣ ਮੰਤਰੀ ਸਾਹਿਬ ਨੂੰ ਕਾਂਗਾ ਇਸ ਪ੍ਰੈਸ ਮਿਲਣੀ ਨੂੰ ਅੱਗੇ ਲੈ ਕੇ ਜਾਣ ਤੇ ਜਿਹੜੀ ਡਿਵੈਲਪਮੈਂਟ ਪੂਰੇ ਪੰਜਾਬ 'ਚ ਹੋਈ ਹੈ ਉਹਦੇ ਬਾਰੇ ਵੀ ਜਾਣਕਾਰੀ ਦਿਓ ਮੰਤਰੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਪ੍ਰਿੰਟ মিডিਆ ਦਾ ਸਾਡੇ ਅਖਬਾਰ ਵਾਲੇ ਭਰਾਵਾਂ ਦਾ ਸਾਰੇ ਸੋਸ਼ਲ ਮੀਡੀਆ ਵਾਲੇ ਜਿੰਨੇ ਵੀ ਭਰਾ ਸੱਦੇ ਆਏ ਆ ਉਹਨਾਂ ਸਾਰਿਆਂ ਦਾ ਧੰਨਵਾਦ ਧੰਨਵਾਦ ਸੰਨੀ ਆਲੂ ਵਾਲੀਆ ਜੀ ਦਾ ਸਾਡੇ ਚੇਅਰਮੈਨ ਸਾਹਿਬ ਨੇ ਪੰਜਾਬ ਦੇ ਜਿਨ੍ਹਾਂ ਨੇ ਪਹਿਲਾਂ ਤੁਹਾਨੂੰ ਜਾਣਕਾਰੀ ਦਿੱਤੀ ਤੇ ਮੈਂ ਇਹੋ ਹੀ ਬੇਨਤੀ ਕਰਨੀ ਆ ਕੱਲ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਸਾਡੇ ਤਰਨਤਾਰਨ ਵਾਲਿਆਂ ਨੂੰ ਪਹਿਲਾਂ ਤੇ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਆ ਸਾਰੇ ਤਰਨਤਾਰਨ ਵਾਲਿਆਂ ਦਾ ਕਿਉਂਕਿ ਜਦੋਂ ਵੀ ਇੱਥੇ ਕਿਤੇ ਵੀ ਡਿਸਟ੍ਰਿਕਟ ਦੇ ਵਿੱਚ ਆਉਂਦੇ ਰਹੇ ਆ ਬੜਾ ਪਿਆਰ ਮਿਲਦਾ ਰਿਹਾ ਬੜਾ ਸਤਕਾਰ ਮਿਲਦਾ ਰਿਹਾ ਸਾਰੇ ਹੀ ਭੈਣ ਭਰਾ ਮੈਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਆਪਣੇ ਛੋਟੇ ਪੁੱਤ ਜਾਂ ਆਪਣੇ ਛੋਟੇ ਭਰਾ ਜਾਂ ਵੱਡੇ ਭਰਾ ਦੀ ਤਰ੍ਹਾਂ ਸਮਝਦੇ ਰਹੇ ਆ ਤੇ ਮੈਂ ਇਹੋ ਬੇਨਤੀ ਕਰਨੀ ਆ ਕਿ ਕੱਲ ਨੂੰ ਤੁਹਾਡੇ ਮਹਿਬੂਬ ਨੇਤਾ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਆਪਣੇ ਕੈਂਡੀਡੇਟ ਨੇ ਇਥੋਂ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਨੋਮੀਨੇਸ਼ਨ ਦਾਖਲ ਕਰਾਉਣ ਲਈ ਬੋੜੀ ਵਾਲੇ ਚੌਂਕ ਤੋਂ ਸ਼ੁਰੂ ਹੋ ਕੇ ਆਪਾਂ ਐਸਟੀਐਮ ਦਫ਼ਤਰ ਤੱਕ ਜਾਣਾ ਤੇ ਸਾਰੇ ਹੀ ਸਾਥੀਆਂ ਨੂੰ ਇਹ ਬੇਨਤੀ ਆ ਆਪਾਂ ਸਾਰਿਆਂ ਨੇ ਪੈਦਲ ਚੱਲ ਕੇ ਜਾਣਾ ਤੇ ਆਪਾਂ ਆਪਣੇ ਮਹਿਬੂਬ ਨੇਤਾ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਮਤੀ ਵਿਚਾਰ ਵੀ ਸੁਣਨੇ ਆ ਤੇ ਉਹਨਾਂ ਦੇ ਆਪਾਂ ਨਾਲ ਨਾਲ ਰੋਡ ਸ਼ੋਅ ਦੀ ਸੂਰਤ ਦੇ ਵਿੱਚ ਰੋਡ ਸ਼ੋਅ ਦੇ ਰੂਪ ਦੇ ਵਿੱਚ ਆਪਾਂ ਸਾਰਿਆਂ ਨੇ ਬੋੜੀ ਵਾਲੇ ਚੌਂਕ ਤੋਂ ਕੋਈ ਜੀ ਚੰਦ ਮਿੰਟਾਂ ਦੀ ਦੂਰੀ ਤੇ ਆ ਐਸ ਡੀ ਐਮ ਦਫ਼ਤਰ ਉੱਥੇ ਆਪਾਂ ਨੋਮੀਨੇਸ਼ਨ ਦਾਖਲ ਕਰਨੇ ਆ ਤੇ ਨਾਲ ਮੈਂ ਇਹ ਵੀ ਦੱਸੂਗਾ ਕਿ ਆਮ ਆਦਮੀ ਪਾਰਟੀ ਜਿਵੇਂ ਸੰਨੀ ਆਲੂ ਵਾਲੀਆ ਜੀ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਡਵੈਲਪਮੈਂਟ ਦੇ ਮੁੱਦੇ ਤੇ ਗੱਲ ਕਰਦੀ ਆ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਇੱਕ ਦੂਜੇ ਨੂੰ ਭੰਡ ਕੇ ਇੱਕ ਦੂਜੇ ਦੇ ਐਪ ਕੱਢ ਕੇ ਗੱਲ ਕਰਦੀਆਂ ਸਾਡਾ ਫਰਜ਼ ਆ ਅਸੀਂ ਇਲੈਕਸ਼ਨ ਲੜੀਏ ਤੇ ਇਲੈਕਸ਼ਨ ਲੜੀਏ ਵਿਕਾਸ ਦੇ ਮੁੱਦੇ ਤੇ ਲੋਕਾਂ ਦੇ ਲੋਕਾਂ ਦੇ ਕੰਮਾਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹਦੇ ਨਾਲੋਂ ਕਈ ਗੁਣਾ ਵੱਧ ਕੀਤਾ ਜੇ ਕਿਹਾ ਕਿ ਆਪਾਂ ਮਹੱਲਾ ਕਲੀਨਿਕ ਖੋਲਣੇ ਆ ਇਲਾਜ ਦਵਾਈਆਂ ਟੈਸਟ ਫ੍ਰੀ ਕਰਨੇ ਆ ਉਹਦੇ ਤਹਿਤ 881 ਹੁਣ ਤੱਕ ਮਹੱਲਾ ਕਲੀਨਿਕ ਖੁੱਲ ਗਿਆ ਹੁਣ ਆਉਣ ਵਾਲੇ ਸਮੇਂ 'ਚ 200 ਦੇ ਕਰੀਬ ਹੋਰ ਮਲਾ ਕਲੀਨਿਕ ਵੀ ਥੋੜੇ ਟਾਈਮ ਤੱਕ ਹੀ ਜਿਹੜੇ ਆ ਉਹ ਬਾਨੇ ਸ਼ੁਰੂ ਹੋ ਜਣੇ ਆ ਜਿਦੇ 'ਚ ਜਿਵੇਂ ਅੱਗੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਪਈਆਂ ਦਵਾਈਆਂ ਇਲਾਜ ਟੈਸਟ ਫ੍ਰੀ ਹੁੰਦੇ ਪਏ ਆ ਉਵੇਂ ਉਸੇ ਤਰ੍ਹਾਂ ਨਿਰੰਤਰ ਜਾਰੀ ਰਹਿਣਗੀਆਂ ਨਾਲ ਜਿਹੜਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਾਹਿਬ ਵੱਲੋਂ 10 ਲੱਖ ਰੁਪਏ ਦਾ ਸ਼ੁਰੂ ਕੀਤਾ ਗਿਆ ਉਦੀ ਸ਼ੁਰੂਆਤ ਸਾਡੇ ਤੋਂ ਤਰਨਤਾਰਨ ਤੇ ਬਰਨਾਲੇ ਡਿਸਟ੍ਰਿਕਟ ਤੋਂ ਕੀਤੀ ਗਈ ਹੈ ਉਹ ਵੀ ਪੂਰੇ ਪੰਜਾਬ ਦੇ ਵਿੱਚ ਹਰ ਪਰਿਵਾਰ ਦਾ ਉਹ ਕਾਰਡ ਬਣਾ ਤੇ ਉਹ ਕਾਰਡ ਕੱਲਾ ਇਹ ਨਾ ਸੋਚੀ ਜਾਈਏ ਕਿ ਆਪਣਾ ਕੱਲਾ ਉਹ ਕਾਰਡ ਹੀ ਆ ਉਹ ਕਾਰਡ ਆਪਣੀ ਸਿਹਤ ਸੁਰੱਖਿਆ ਦਾ ਇੱਕ ਕਵਚ ਆ ਉਹ ਕਵਚ ਦੇ ਨਾਲ ਆਪਾਂ ਮਾਣਨਾ ਇਹ ਕਹਿ ਸਕਦੇ ਆ ਕਿ ਸਾਡਾ ਪੁੱਤ ਸਾਡਾ ਭਰਾ ਮੁੱਖ ਮੰਤਰੀ ਭਗਵੰਤ ਮਾਨ ਆ ਜੇ ਕੋਈ ਰੱਬ ਨਾ ਕਰੇ ਪਰਿਵਾਰ ਚ ਕੋਈ ਜੀ ਬਿਮਾਰ ਹੁੰਦਾ ਉਹਦਾ ਸਾਰੇ ਦਾ ਸਾਰਾ ਇਲਾਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਹੋਊਗਾ ਤੇ ਨਾਲ ਇਹਦੇ 'ਚ ਇਹ ਨਹੀਂ ਕਿ ਇੱਕ ਜੀ ਦਾ ਇਲਾਜ ਹੋ ਗਿਆ ਤੇ ਦੂਜੇ ਜੀ ਮੁੜ ਕੇ ਏਪੀ ਉਤੋਂ ਵਾਂਝੇ ਰਹਿ ਜਾਣਗੇ ਜੇ ਮੰਨ ਲਓ ਇੱਕ ਜੀ ਦਾ 4 ਲੱਖ ਦਾ ਇਲਾਜ ਹੋ ਗਿਆ ਬਾਕੀ 6 ਲੱਖ ਰੁਪਏ ਬਚਿਆ ਉਹ 6 ਲੱਖ ਰੁਪਏ ਦੇ ਨਾਲ ਬਾਕੀ ਜਿਹੜੇ ਪਰਿਵਾਰ ਦੇ ਵਿੱਚ ਰੱਬ ਨਾ ਕਰੇ ਕੋਈ ਜੀ ਢਿਲਾ ਮਠਾਂ ਦਾ ਉਹ ਉਹਨਾਂ ਸਾਰੇ ਜੀਆਂ ਨੂੰ ਉੱਚ ਕਵਰ ਕੀਤਾ ਜਾਊਗਾ 1 ਸਾਲ ਪੂਰਾ ਹੋਣ ਤੇ ਫਿਰ ਪ੍ਰੋਪਰ 10 ਲੱਖ ਰੁਪਏ ਉਸ ਕਾਰਡ ਦੇ ਵਿੱਚ ਆ ਜਾਊਗਾ ਤੇ ਇਸੇ ਤਰ੍ਹਾਂ ਹੀ ਜੇ ਕਿਹਾ ਹੀ ਪੀ ਆਪਾਂ ਪਰਿਵਾਰਾਂ ਨੂੰ 600 ਜੋਟ ਬਿਜਲੀ ਮਾਫ ਕਰਾਂਗੇ 90% ਪਰਿਵਾਰ ਪੂਰੇ ਪੰਜਾਬ ਜਿਹੋ ਜਿਹੇ ਆ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਅੱਗੇ ਰਾਤ ਨੂੰ ਲਾਈਟ ਅਕਾਲੀ ਦਲ ਕਾਂਗਰਸ ਦੀਆਂ ਗਵਰਨਮੈਂਟਾਂ ਲਈ ਕਹਿ ਦਿੰਦੇ ਹੀ ਕੈਪਟਨ ਅਮਰਿੰਦਰ ਸਿੰਘ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਕਹਿ ਦਿੰਨਾ ਵੀ ਅਸੀਂ ਕਿਸਾਨ ਹਤੈਸ਼ੀ ਆ ਪਰ ਕਿਸਾਨਾਂ ਨੂੰ ਬਿਜਲੀ ਕਦੋਂ ਮਿਲਣੀ ਰਾਤ ਨੂੰ 12 ਵਜੇ ਰਾਤ ਨੂੰ 1 ਵਜੇ ਤੇ ਚੱਲਣੀ 5-6 ਘੰਟੇ ਲਾਈਟ ਚੱਲਣੀ ਉਹ ਵੀ ਇੱਕ ਘੰਟਾ ਚੱਲਣੀ ਇੱਕ ਘੰਟਾ ਕੱਟ ਅੱਧਾ ਘੰਟਾ ਚੱਲਣੀ ਅੱਧਾ ਘੰਟਾ ਕੱਟ ਵੀ ਜਿਹੜੀ ਬਿਜਲੀ ਚੱਲਣੀ ਉਹ ਵੀ ਖੱਜਲ ਖਰਾਬ ਕਰਕੇ ਦੇਣੀ ਹੁਣ ਦਿਨੇ-ਦਿਨੇ ਲਾਈਟ ਆਉਂਦੀ ਆ ਸਵੇਰੇ ਜਦੋਂ ਆਪਾਂ 6 ਵਜੇ ਖੇਤ ਜਾਂਦੇ ਆ ਜਾਂਦਿਆਂ ਨੂੰ ਲਾਈਟ ਚੱਲਦੀ ਹੁੰਦੀ ਆ 24 ਘੰਟੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਲਾਈਟ ਦਿੱਤੀ ਆ ਜਿਹੜਾ ਕਿ ਕਿਸਾਨ ਮਾਨਨਾ ਕਹਿੰਦੇ ਆ ਵੀ ਜਿਵੇਂ ਅੱਗੇ ਜਿਹੜੇ ਸਰਕਾਰੀ ਨੌਕਰੀਆਂ ਵਾਲੇ ਸੀ ਉਹ ਸਵੇਰੇ ਜਾਂਦੇ ਸੀ ਨੌਕਰੀ ਤੇ ਤੇ ਸ਼ਾਮੀ 5 ਵਜੇ ਘਰੇ ਆ ਜਾਂਦੇ ਸੀ ਹੁਣ ਕਿਸਾਨ ਵੀ ਜਿਹੜੇ ਆ ਉਹ ਨੌਕਰੀ ਵਾਲਿਆਂ ਨੂੰ ਸਵੇਰੇ 7 ਵਜੇ 8 ਵਜੇ ਜਦੋਂ ਮਰਜ਼ੀ ਖੇਤ ਜਾਣ ਆਪਦੀ ਮੋਟਰ ਛੱਡਣ ਤੇ ਸ਼ਾਮਾਂ ਦੇ 5 6 ਵਜੇ ਤੱਕ ਸੂਰਜ ਢਲਦੋ ਪਹਿਲਾਂ ਪਹਿਲਾਂ ਪੈਲੀ ਦੀ ਆਪਦੀ ਫਸਲ ਦੀ ਸੰਜਾਈ ਕਰਕੇ ਆਪਦੇ ਘਰ ਦੇ ਵਿੱਚ ਆ ਜਾਣ ਤੇ ਵੇਖੋ ਜੇ ਆਪਾਂ ਡਵੈਲਪਮੈਂਟ ਦੀ ਗੱਲ ਕਰਨ ਲੱਗੇ ਇੱਕ ਗੱਲ ਨਹੀਂ ਹਰ ਪਰਿਵਾਰ ਦਾ ਜਿਹੜਾ ਜੀ ਆ ਜੇ ਉਹ ਮਿਹਨਤ ਕਰੇ ਤੇ ਉਹ ਹਰ ਜੀ ਪੜ੍ਹ ਲਿਖ ਕੇ ਮੈਰਿਟ ਦੇ ਆਧਾਰ ਤੇ ਨੌਕਰੀ ਦੇ ਆ ਸਕਦਾ ਹੁਣ ਤੱਕ 56000 ਤੋਂ ਵੱਧ ਜਿਹੜੇ ਬੇਰਜ਼ਗਾਰ ਨੌਜਵਾਨ ਬੱਚੇ ਬੱਚੀਆਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਘਾਉਣ ਵਾਲੇ ਸਮੇਂ ਦੇ ਵਿੱਚ 2 ਲੱਖ ਤੋਂ ਪਲੱਸ ਨੌਕਰੀਆਂ ਦੇ ਜਿਹੜੇ ਆ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਇਹਨੂੰ ਵਸੂਲੇ ਕੀਤੇ ਗਏ ਆ ਮੈਂ ਨੌਜਵਾਨ ਜਿਹੜੇ ਬੱਚੇ ਬੱਚੀਆਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜੇ ਪੁਲਿਸ ਚ ਜਾਂ ਹோம்ਗਾਰਡ ਚ ਜਾਂ ਹੋਰ ਮਹਿਕਮੇ ਚ ਭਰਤੀ ਹੋਣਾ ਜਿਹੜੇ ਮਹਿਕਮੇ ਤੁਹਾਡਾ ਸਰੀਰ ਤੰਦਰੁਸਤੀ ਵੇਖਦੇ ਆ ਫਿਟਿੰਗ ਵੇਖਦੇ ਆ ਤੁਹਾਡੇ ਸਰੀਰ ਨੂੰ ਫਿੱਟ ਵੇਖਦੇ ਆ ਤੁਸੀਂ ਭੱਜ ਨਾ ਸਕੇ ਆਪਣੇ ਸਰੀਰ ਨੂੰ ਫਿੱਟ ਕਰੋ ਆਪ ਦਾ ਲਿਖਤੀ ਟੈਸਟ ਉਹਦੀ ਤਿਆਰੀ ਕਰੋ ਆਉਣ ਵਾਲੇ ਸਮੇਂ 'ਚ ਬੜੀਆਂ ਭਰਤੀਆਂ ਖੁੱਲਣ ਵਾਲੀਆਂ 55-56 ਹਜ਼ਾਰ ਨੌਕਰੀਆਂ ਦੇ ਦਿੱਤੀਆਂ ਤੇ ਆਉਣ ਵਾਲੇ ਸਮੇਂ 'ਚ 1.5 ਲੱਖ ਨੌਕਰੀਆਂ ਦੇ ਕਰੀਬ ਹੋਰ ਨਿਕਲਣੀਆਂ ਜਿਹੜੀਆਂ ਕਿ ਸਰਕਾਰ ਇਹ ਪੈਦਾ ਕੀਤੀਆਂ ਵਾਂ ਤੇ ਉਹ ਆਉਣ ਵਾਲੇ ਸਮੇਂ 'ਚ ਨੋਟੀਫਿਕੇਸ਼ਨ ਜਾਰੀ ਹੋਣੇ ਆ ਤੁਸੀਂ ਤਗੜੇ ਹੋ ਕੇ ਨੌਕਰੀਆਂ ਲੈਣ ਵਾਲੇ ਬਣੋ ਇੱਥੇ ਮਿਹਨਤੀ ਬੱਚੇ ਦਾ ਜਿਹੜਾ ਵਾ ਉਹ ਮੁੱਲ ਪਾਇਆ ਜਾਂਦਾ ਨਾਲ ਜਿਹੜੇ ਸਕੂਲ ਆ ਸਕੂਲਾਂ ਦਾ ਸਿਸਟਮ ਠੀਕ ਕੀਤਾ ਹਰ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਬੰਦਾ ਪਿਆ ਟੀਚਰਾਂ ਨੂੰ ਸਿੰਗਾਪੁਰ ਦੇ ਵਿੱਚ ਜਿਹੜੀ ਆਉ ਟ੍ਰੇਨਿੰਗ ਮਿਲਦੀ ਪਈ ਆ ਜਿਹੜੇ ਪ੍ਰਿੰਸੀਪਲ ਆ ਉਹ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਸਾਡੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ ਸਾਡੇ ਬੱਚਿਆਂ ਨੂੰ ਜਿਵੇਂ ਵਿਦੇਸ਼ਾਂ ਦੇ ਵਿੱਚ ਵਧੀਆ ਸਹੂਲਤਾਂ ਨੇ ਉਸੇ ਤਰ੍ਹਾਂ ਹੀ ਸਾਡੇ ਸਕੂਲਾਂ ਦੇ ਵਿੱਚ ਵੀ ਵਧੀਆ ਕੁਆਲਟੀ ਦੇ ਬੈਂਚ ਵਧੀਆ ਕੁਆਲਟੀ ਦਾ ਸਾਰਾ ਫਰਨੀਚਰ LED ਪੈਨਲ ਕੰਪਿਊਟਰ LED ਪ੍ਰੋਜੈਕਟਰ ਵੱਡੇ ਜਿਹੜੇ ਕਿ 2022 ਤੋਂ ਪਹਿਲਾਂ ਕਦੀ ਕਿਸੇ ਸਕੂਲ 'ਚ ਨਹੀਂ ਵੇਖੇ ਤੇ ਸਾਡੀ ਕੋਸ਼ਿਸ਼ ਆ ਪਾਵੇਂ ਅਸੀਂ ਪੰਚਾਇਤ ਵੱਲੋਂ ਕਰਾਈਏ ਤੇ ਪਾਵੇਂ ਸਾਡੇ ਸਿੱਖਿਆ ਡਿਪਾਰਟਮੈਂਟ ਵੱਲੋਂ ਖਾਸ ਕਰਕੇ ਜਿਹੜੇ ਐਲੀਮੈਂਟਰੀ ਸਕੂਲ ਆ ਸਾਡੀ ਕੋਸ਼ਿਸ਼ ਆ ਵੀ ਉਹ ਸਾਰੇ ਦੇ ਸਾਰੇ ਜਿੰਨੇ ਕਮਰੇ ਆ ਉਹ ਫੁੱਲ ਏਸੀ ਹੋਣ ਤਾਂ ਜੋ ਜਿਹੜੇ ਉੱਥੇ ਬੱਚੇ ਪੜ੍ਹਦੇ ਆ ਲੋੜਵੰਦ ਪਰਿਵਾਰਾਂ ਦੇ ਉਹਨਾਂ ਬੱਚਿਆਂ ਨੂੰ ਮਾਣ ਹੋਵੇ ਵੀ ਸਾਡਾ ਸਕੂਲ ਹਲਕੇ ਦੇ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵਧੀਆ ਸਾਡਾ ਸਕੂਲ 7 ਸਟਾਰ ਹੋਟਲ ਦੇ ਕਮਰਿਆਂ ਨਾਲੋਂ ਵਧੀਆ ਸਕੂਲ ਆ ਵੀ ਟੌਪ ਦੇ ਸਕੂਲ ਪਨ ਜਿਹੜੇ ਵੀ ਤੇਜ ਤੇ ਜਿਹੜੇ ਵੀ ਸੂਬੇ ਦੇ ਸਕੂਲ ਵਧੀਆ ਹੋ ਜਾਣ ਸਿੱਖਿਆ ਦਾ ਸਿਸਟਮ ਵਧੀਆ ਹੋ ਜੇ ਦੇਸ਼ ਦਾ ਸਿਸਟਮ ਵਧੀਆ ਹੋ ਜੇ ਤੇ ਸਮਝ ਲਓ ਉਹ ਸੂਬਾ ਉਹ ਦੇਸ਼ ਤਰੱਕੀ ਕਰ ਜਾਂਦਾ ਸਾਡੇ ਪੰਜਾਬ ਦੇ ਬੱਚੇ ਜਿਹੜੇ ਆ ਉਹ ਤਰੱਕੀ ਕਰਦੇ ਪਏ ਆ ਜੇਈ ਦੀ ਪ੍ਰੀਖਿਆ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਕਲੀਅਰ ਕੀਤੀ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਯੂਪੀਐਸਸੀ ਦੇ ਟੈਸਟ ਭਰਨਗੇ ਉਹ ਕਲੀਅਰ ਕਰਨਗੇ ਡੀਸੀ ਐਸਐਸਪੀ ਜੱਜ ਤਹਿਸੀਲਦਾਰ ਨੈਤ ਤਹਿਸੀਲਦਾਰ ਸਰਕਾਰੀ ਸਕੂਲਾਂ ਦੇ ਬੱਚੇ ਭਰਤੀ ਹੋਣਗੇ ਨਹੀਂ ਤੇ ਅੱਗੇ ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਪੜ੍ਹਦੇ ਹੀ ਉਹਨਾਂ ਦੇ ਮਾਪਿਆਂ ਨੂੰ ਇਹ ਹੋਣਾ ਕਿ ਚਲੋ 12 ਕਰਾ ਦਿਓ 10 ਕਰਾ ਦਿਓ ਉਹਦੇ ਬਾਅਦ ਸਰਕਾਰਾਂ ਨੇ ਕਹਿਣਾ ਉਹ ਯਾਰ ਜਿਹੜਾ ਸਰਕਾਰੀ ਸਕੂਲ 'ਚ ਬੱਚਾ ਪੜਿਆ ਵਾ ਉਹਦੇ ਵਾਸਤੇ ਗੱਲ ਨਹੀਂ ਗਈ ਇਹ ਤੇ ਕੋਈ ਪ੍ਰਾਈਵੇਟ ਸਕੂਲ ਦਾ ਬੱਚਾ ਪੜਿਆ ਹੋਵੇ ਤੇ ਉਹ ਨੌਕਰੀ ਦੇ ਆ ਸਕਦਾ ਹੁਣ ਅਸੀਂ ਮਾਨਣਾ ਕਹਿੰਦੇ ਆ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਹਰ ਪ੍ਰੀਖਿਆ ਕਲੀਅਰ ਕਰ ਸਕਦੇ ਆ ਉਹ ਹਰ ਟੈਸਟ ਕਲੀਅਰ ਕਰ ਸਕਦੇ ਆ ਉਹ ਹਰ ਵੱਡੀ ਤੋਂ ਵੱਡੀ ਨੌਕਰੀ ਦੇ ਉੱਤੇ ਜਿਹੜਾ ਟੈਸਟ ਆ ਉਹਨੂੰ ਕਲੀਅਰ ਕਰਕੇ ਉਹ ਹਰ ਵੱਡੀ ਤੋਂ ਵੱਡੀ ਨੌਕਰੀ ਪਾ ਸਕਦੇ ਆ ਦੇ ਨਾਲ 70000 ਕਰੋੜ ਰੁਪਏ ਤੋਂ ਵੱਧ ਹੋਣ ਤੱਕ ਸਾਡੇ ਇੱਥੇ ਦੂਜੀਆਂ ਸਟੇਟਾਂ ਤੋਂ ਦੂਜੀਆਂ ਦੇਸ਼ਾਂ ਤੋਂ ਨਿਵੇਸ਼ ਹੋ ਚੁੱਕਾ ਜਿਹਦੇ ਚ ਇੰਡਸਟਰੀ ਆਈ ਆ ਕਈ ਤਰ੍ਹਾਂ ਦੀਆਂ ਫੈਕਟਰੀਆਂ ਲੱਗੀਆਂ ਫੀਡ ਦੀ ਫੈਕਟਰੀ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਦਾ ਉਦਘਾਟਨ ਕੀਤਾ ਜਿੰਨੇ ਮੈਂ ਕੰਮ ਗਿਣਾਏ ਆ ਅਜੇ ਜੇ ਮੈਂ ਹੋਰ ਕੰਮ ਦੱਸਣ ਲੱਗਾ ਤਾਂ ਮੈਨੂੰ ਲੱਗਦਾ ਵਾ ਕਿ 1 ਘੰਟਾ ਲੱਗ ਜਾਊਗਾ ਅਸੀਂ ਕੰਮ ਦੀ ਰਾਜਨੀਤੀ ਕਰਦੇ ਆ ਅਸੀਂ ਵਿਕਾਸ ਦੀ ਰਾਜਨੀਤੀ ਕਰਦੇ ਆ ਅਸੀਂ ਭੈਣਾ ਭਰਾਵਾਂ ਦੇ ਨਿੱਜੀ ਕੰਮਾਂ ਦੀ ਰਾਜਨੀਤੀ ਕਰਦੇ ਆ ਲੋਕਾਂ ਦੇ ਕੰਮ ਕਰਾ ਕੇ ਅਸੀਂ ਫੇਰ ਵੋਟ ਮੰਗਦੇ ਆ ਇੱਥੇ ਲੋਕੀ ਜਿਹੜੇ ਦੂਜੇ ਰਵੈਤੀ ਪਾਰਟੀਆਂ ਵਾਲੇ ਆ ਉਹ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਦੂਜੀਆਂ ਪਾਰਟੀਆਂ ਨੂੰ ਭੰਡ ਕੇ ਵੋਟ ਮੰਗਦੇ ਇਤਾਂ ਭੰਡਿਆ ਵੋਟਾਂ ਨਹੀਂ ਮਿਲਣੀਆਂ ਕੰਮ ਦੀ ਰਾਜਨੀਤੀ ਵਿਕਾਸ ਦੀ ਰਾਜਨੀਤੀ ਲੋਕਾਂ ਦੇ ਕੰਮਾਂ ਦੀ ਰਾਜਨੀਤੀ ਕਰਾਂਗੇ ਲੋਕਾਂ ਦੇ ਪਰਸਨਲ ਕੰਮ ਕਰਾਂਗੇ ਤੇ ਲੋਕ ਵੋਟ ਪਾਉਣਗੇ ਅਸੀਂ ਅੱਗੇ ਵੀ ਕੰਮ ਕਰਦੇ ਰਹਾਂ ਸਰਦਾਰ ਹਰਮੀਤ ਸਿੰਘ ਸੰਧੂ ਵੀ ਹਰ ਵੇਲੇ ਹਲਕੇ ਝਾੜ ਰਹੇ ਰਹਿੰਦੇ ਆ 24 ਘੰਟੇ ਤੇ ਦਾਸ ਮੇਰਾ ਨਾਲ ਦਾ ਹਲਕਾ ਆ ਮੈਂ ਹਰ ਵੇਲੇ ਤਾਬਿਆਦਾਰ ਹਾਂ 24 ਘੰਟੇ ਲੋਕਾਂ ਦੀ ਸੇਵਾ ਚੱਜ ਰਹੀਦਾ ਸਵੇਰੇ 7 ਵਜੇ ਦਫ਼ਤਰ ਦਾਸ ਬਹਿ ਜਾਂਦਾ 7 ਵਜੇ ਤੋਂ ਲੈ ਕੇ 12 ਵਜੇ ਤੱਕ ਲੋਕਾਂ ਨੂੰ ਪਹਤਾਲੀ ਦਾ ਹਰ ਵਿਅਕਤੀ ਦਾ ਕੰਮ ਕਰੀਦਾ ਕਦੀ ਇਹ ਨਹੀਂ ਪੁੱਛਿਆ ਵੀ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ ਚ ਇਹ ਨਹੀਂ ਪੁੱਛਿਆ ਵੀ ਵਿਰੋਧੀ ਪਾਰਟੀਆਂ ਦੇ ਜੇ ਵੋਟਰ ਸਪੋਰਟਰ ਜੇ ਤੇ ਪਹਿਲਾਂ ਸ਼ਾਮਲ ਹੋ ਫਿਰ ਕੰਮ ਕਰਾਂਗੇ ਭਾਵੇਂ ਸਾਡੇ ਦਫ਼ਤਰ ਕੋਈ ਕਾਲੀ ਦਲ ਦਾ ਨਮਾਇੰਦਾ ਹੋਵੇ ਕਾਂਗਰਸ ਦਾ ਹੋਵੇ ਬੀਜੇਪੀ ਦਾ ਹੋਵੇ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਜੀ ਹਰ ਵਿਅਕਤੀ ਦਾ ਇਨਸਾਨੀਅਤ ਦੇ ਨਾਤੇ ਕੰਮ ਕਰੀਦਾ ਵੀ ਜੇ ਪਰਮਾਤਮਾ ਨੇ ਸੇਵਾ ਦਿੱਤੀ ਆ ਸਾਡਾ ਫਰਜ਼ ਹੈ ਲੋਕਾਂ ਦੇ ਕੰਮ ਕਰੀਏ ਤੇ ਇਹ ਰਵੈਤ ਆ ਆਮ ਆਦਮੀ ਪਾਰਟੀ ਨੇ ਪਾਈ ਆ ਇਹ ਰਵੈਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਾਈ ਆ ਯਾਰ ਲੀਡਰ ਜਿਹੜਾ ਜਦੋਂ ਕੋਈ ਐਮਐਲਏ ਬਣ ਜਾਂਦਾ ਮੰਤਰੀ ਬਣ ਜਾਂਦਾ ਚੇਅਰਮੈਨ ਸਰਪੰਚ ਬਣ ਜਾਂਦਾ ਐਮਪੀ ਬਣ ਜਾਂਦਾ ਕਿਸੇ ਵੀ ਅਹੁਦੇ ਤੇ ਜਿਹੜਾ ਪੋਲੀਟਿਕਲ ਅਹੁਦਾ ਆ ਕੋਈ ਜਿਹੜਾ ਚੁਣਿਆ ਨੁਮਾਇੰਦਾ ਆ ਜਾਂ ਸਿਲੈਕਟਿਡ ਨੁਮਾਇੰਦਾ ਆ ਉਹਦਾ ਫਰਜ਼ ਬੰਦਾ ਉਹ ਲੋਕਾਂ ਦੇ ਕੰਮ ਕਰੇ ਉਹ ਸਾਰਿਆਂ ਦਾ ਸਾਂਝਾ ਹੁੰਦਾ ਆ ਕਿਉਂਕਿ ਸਰਕਾਰ ਲੋਕ ਬਣਾਉਂਦੇ ਆ ਕੰਮਾਂ ਲਈ ਤੇ ਸਾਡਾ ਫਰਜ਼ ਹੈ ਅਸੀਂ ਕੰਮ ਕਰੀਏ ਅਸੀਂ ਫੇਰ ਕਹਿੰਨੇ ਆ ਸਾਡੇ ਭੈਣਾ ਭਰਾ ਨੇ ਇਸ ਕਰਕੇ ਬੇਨਤੀ ਨਾਲ ਇਹ ਹੋਈ ਆ ਤੁਹਾਡੀ ਸਰਕਾਰ ਆ ਆਮ ਲੋਕਾਂ ਦੀ ਸਰਕਾਰ ਆ ਤੇ ਤਗੜੇ ਹੋ ਕੇ ਆਪਦਾ ਐਮ ਐਲ ਏ ਬਣਾ ਲਓ ਹਰਮੀਤ ਸਿੰਘ ਸੰਧੂ ਨੂੰ ਅੱਕੇ ਵੀ ਤੁਸੀਂ ਤਿੰਨਾਂ ਰਾ ਸੇਵਾ ਬਖਸ਼ੀ ਆ ਜੇ ਵਾਰ-ਵਾਰ ਤੁਸੀਂ ਜਿਤਾਉਂਦੇ ਰਹੇ ਜੇ ਉਹਦੇ 'ਚ ਕੋਈ ਗੋਣ ਨਹੀਂ ਤੇ ਫੇਰ ਹੀ ਤੁਸੀਂ ਜਿਤਾਉਂਦੇ ਰਹੇ ਤਗੜੇ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਆਪਦਾ ਏਕੇ ਕੀਮਤੀ ਵੋਟ 11 ਨਵੰਬਰ ਵਾਲੇ ਦਿਨ ਪਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਫੇਰ ਵਿਧਾਨ ਸਭਾ 'ਚ ਭੇਜੋ ਤਾਂ ਜੋ ਜਿਹੜਾ ਅੱਗੇ 145 ਕਰੋੜ ਰੁਪਇਆ ਹੁਣ ਤੱਕ ਪਿਛਲੇ ਤਿੰਨਾਂ ਚੌਹ ਮਹੀਨਿਆਂ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਨੂੰ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ ਇੱਥੇ ਵਿਕਾਸ ਦੀ ਰਫਤਾਰ ਆ ਉਹਨੂੰ ਹੋਰ ਤੇਜ਼ ਕਰਨ ਲਈ ਵਿਕਾਸ ਦੇ ਜਿਹੜੇ ਫੰਡ ਨੇ ਗਰਾਂਟਾਂ ਨੇ ਉਹਨਾਂ ਨੂੰ ਹੋਰ ਵਧਾਉਣ ਲਈ ਤਗੜੇ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ 'ਚ ਭੇਜੋ ਬਾਕੀ ਤਰਨਤਾਰਨ ਵਿਧਾਨ ਸਭਾ ਦੇ ਲੋਕ ਬੜੇ ਸਿਆਣੇ ਆ ਤੁਹਾਡੀ ਸਰਕਾਰ ਆ ਤੁਹਾਡਾ ਹੀ ਐਮਐਲਏ ਹੋਊਗਾ ਤੁਹਾਡਾ ਫਾਇਦਾ ਹੋਊਗਾ ਤੁਹਾਡੀਆਂ ਗਲੀਆਂਾਂ ਨਾਲੀਆਂ ਟ੍ਰੀਟਮੈਂਟ ਪਲਾਟ ਜਾਂ ਕੋਈ ਗਰਾਊਂਡਾਂ ਬਣਨ ਵਾਲੀਆਂ ਆ ਜਾਂ ਅੰਡਰਗਰਾਊਂਡ ਸੀਵਰੇਜ ਸਿਸਟਮ ਦੇ ਪਾਏ ਪੈਣ ਵਾਲੇ ਆ ਅੰਡਰਗਰਾਊਂਡ ਵਾਟਰ ਸਪਲਾਈ ਦੇ ਪਾਏ ਪੈਣ ਵਾਲੇ ਆ ਉਹ ਸਾਰੇ ਕੰਮ ਤਾਂ ਹੀ ਦਬਾ ਦਬ ਛੇਤੀ ਤੋਂ ਛੇਤੀ ਨਿਪਰੇ ਚੜ ਸਕਦੇ ਆ ਜੇ ਤੁਹਾਡਾ ਆਪਦਾ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਬੰਦਾ ਤੇ ਮੈਂ ਹੁਣ ਫੇਰ ਇੱਕ ਵਾਰ ਬੇਨਤੀ ਕਰਦਾ ਸਵੇਰੇ 10 ਵਜੇ ਸਾਰਿਆਂ ਨੇ ਹੁਮਮਾ ਆ ਕੇ ਵੱਡੀ ਗਿਣਤੀ ਦੇ ਵਿੱਚ ਬੋੜੀ ਚੌਂਕ ਦੇ ਵਿੱਚ ਪਹੁੰਚਣਾ ਸਾਰਿਆਂ ਨੂੰ ਪਤਾ ਬੋੜੀ ਚੌਂਕ ਪੂਰਾ ਮਸ਼ਹੂਰ ਚੌਂਕ ਹੈ ਸਾਡੇ ਤਰਨਤਾਰਨ ਜ਼ਿਲ੍ਹੇ ਦਾ ਤਰਨਤਾਰਨ ਸ਼ਹਿਰ ਦਾ ਬੋੜੀ ਚੌਂਕ ਤੋਂ ਕੋਈ ਜੀ ਮਿੰਟਾਂ ਦਾ ਫਾਸਲਾ ਐਸਟੀਐਮ ਦਫ਼ਤਰ ਦਾ ਸਾਰਿਆਂ ਨੇ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਨਾਲ ਆਪਾਂ ਸਰਦਾਰ ਹਰਮੀਤ ਸਿੰਘ ਸੰਧੂ ਦੀ ਨਾਮਿਨੇਸ਼ਨ ਭਰ ਲਈ ਉਹਨਾਂ ਦੇ ਪੇਪਰ ਦਾਖਲ ਕਰ ਲਈ ਆਪਾਂ ਜਾਣਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਣ ਮੁੱਲੇ ਵਿਚਾਰ ਸੁਣ ਲਈ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਆਉਣਾ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ